ਮੈਨੂੰ ਭੈਣ ਜੀ, ਜੇ ਤੁਸੀਂ ਹੁਣ ਕਹੋ ਮੈਂ ਤਾਂ ਹੁਣ ਕਰ ਲੂੰ, ਪਰ ਕੋਈ ਬ੍ਰੇਨ ਕੈਂਸਰ ਹੁੰਦਾ ਆਪਰੇਸ਼ਨ ਕਰਕੇ ਕਢਾਉਣ ਦੇ, ਹਾਰਟ ਸਟੰਟ ਹੁੰਦਾ ਕਰ ਦਿੰਦੇ, ਮਿਹਨਤ ਕਰ ਲੈਂਦੇ, ਪਰ ਪੇਟ ਕੈਂਸਰ ਦਾ ਹੱਲ ਨਹੀਂ ਭੈਣ ਜੀ, ਕਰੂੰ ਕੀ ਮੈਂ?
ਹਾਂਜੀ।
ਤੁਹਾਡਾ ਸਾਰਾ ਕੁਝ ਕਰਤਾ ਉਹਨਾਂ ਨੇ, ਹੁਣ ਤਾਂ ਬਸ ਵਾਹਿਗੁਰੂ ਦਾ ਨਾਮ ਲਓ ਭੈਣੇ, ਕਿਸੇ ਪ੍ਰਾਈਵੇਟ 'ਚ ਨਾ ਫਸ ਜਿਓ।
ਅੱਛਾ ਜੀ।
ਮਾੜਾ ਜਿਹਾ ਆਪਣੇ ਆਪ ਨੂੰ ਇਹ ਵੀ ਸਮਝਾਓ ਨਾ ਵੀ ਜਿਹੜਾ ਕੁਝ ਹੋਣਾ ਸੀ ਉਹ ਹੋ ਗਿਆ।
ਹਾਂਜੀ।
ਬਸ ਹੁਣ ਹੁਣ ਸਮਾਂ ਤੇ ਇਹ ਧਿਆਨ ਰੱਖੋ ਵੀ ਕਿਸੇ ਪ੍ਰਾਈਵੇਟ 'ਚ ਨਾ ਫਸ ਜਾਈਏ ਅਸੀਂ ਅੰਤਮ ਸਮੇਂ। ਜੇ ਅੰਤਮ ਸਮੇਂ ਪ੍ਰਾਈਵੇਟ 'ਚ ਕਿਸੇ ਰਿਸ਼ਤੇਦਾਰ ਨੇ ਫਸਾਤਾ ਤਾਂ ਘਰ ਵਕਾ ਦੇਣਗੇ ਭੈਣੇ ਵੈਂਟੀਲੇਟਰ ਤੇ ਲਾ ਕੇ।
ਅੱਛਾ ਜੀ।
ਬਸ ਉਹ ਤੋਂ ਬਚੋ। ਹੁਣ ਤੁਸੀਂ ਜਾਂ ਮੈਂ ਕੁਛ ਨਹੀਂ ਕਰ ਸਕਦੇ, ਨਾ ਕੁਛ ਡਾਕਟਰ ਕਰ ਸਕਦੇ ਨੇ ਭੈਣੇ।
ਹਾਂਜੀ।
ਹੁਣ ਇੰਨਾ ਕੁ ਧਿਆਨ।
ਇੱਕ ਮੁੰਡਾ ਜੀ ਉਹਨਾਂ ਦੇ, ਬਹੁਤ ਉਮਰ ਵੀ ਚਾਲੀ ਕੁ ਸਾਲ ਦੀ ਹੈ ਬਸ।
ਭੈਣੇ, ਮੈਂ ਇੱਥੇ ਪੰਦਰਾਂ ਪੰਦਰਾਂ ਸਾਲ ਦੇ ਬੱਚਿਆਂ ਨੂੰ ਕੈਂਸਰ ਦੇਖਿਆ, ਉਹ ਨਹੀਂ ਬਚੇ, ਸਾਲ ਤੋਂ ਵੱਧ ਨਹੀਂ ਕੱਢੇ ਭੈਣੇ।
ਹਾਂਜੀ ਹਾਂਜੀ।
ਥੋੜ੍ਹਾ ਜਿਹਾ ਹਿੰਮਤ ਰੱਖੋ, ਉਹਨਾਂ ਨੂੰ ਸਮਝਾਓ, ਬਸ ਇੱਕ ਨਹੀਂ ਸਮਾਂ ਕੱਢਣਾ ਪੈਣਾ ਭੈਣੇ ਆਪਾਂ ਨੂੰ।
ਅੱਛਾ ਜੀ।
ਨੇ ਜਿਹੜੇ ਉਹ ਇੰਨਾ ਹੁਣ ਇੱਥੇ ਪਾਣੀ ਵੀ ਖਰਾਬ, ਪੰਜਾਬ ਦਾ ਹਵਾ ਵੀ ਖਰਾਬ, ਆਟਾ ਵੀ ਖਰਾਬ, ਸਬਜ਼ੀਆਂ ਵੀ ਖਰਾਬ, ਜਿੰਨਾ ਕੀਟਨਾਸ਼ਕ ਅੰਦਰ ਜਾਂਦਾ ਉਹ ਪੇਟ 'ਚ ਜਾਣਾ, ਫਿਰ ਪੇਟ ਦਾ ਕੈਂਸਰ ਤਾਂ ਭੈਣੇ ਹੋਣਾ ਹੀ ਹੈ।
ਨਹੀਂ ਜੀ, ਹੁਣ ਇੱਥੇ ਵੀ ਬਣਿਆ ਹੋਇਆ ਜੀ, ਕਿੱਥੇ ਬਣਿਆ, ਮੁੱਲਾਂਪੁਰ ਬਣਿਆ ਚੈਰੀਟੇਬਲ।
ਤੁਸੀਂ ਚੈਰੀਟੇਬਲ ਛੱਡੋ, ਮੈਂ ਤਾਂ ਕਹਿੰਦਾ ਵੀ ਕਿੱਥੇ ਚਲੇ ਜਾਵੇ ਦੁਨੀਆ ਤੇ ਬੰਦਾ, ਜਦੋਂ ਇੱਕ ਚੀਜ਼ ਦਾ ਭੈਣੇ ਹੱਲ ਨਹੀਂ ਹੈਗਾ। ਉਹਨਾਂ ਨੇ ਕੀਮੋ ਲਾਤੀ, ਆਪਰੇਟ ਕਰਤਾ।
ਹਾਂਜੀ।
ਫਿਰ ਹੁਣ ਇਦੋਂ ਉੱਪਰ ਦੀ ਇਹਦਾ ਕੁਝ ਨਹੀਂ ਹੈਗਾ, ਇਹਦੀ ਰੋਕਥਾਮ ਵੀ ਨਹੀਂ ਹੁੰਦੀ ਕੈਂਸਰ ਦੀ ਪੇਟ ਵਾਲੇ ਦੀ।
ਪਹਿਲਾਂ ਹੋਇਆ ਵਾ ਜੀ, ਪਿਛਲੇ ਸਾਲ ਉਹਦਾ ਆਪਰੇਸ਼ਨ ਹੋਇਆ ਤਾਂ ਅਕਤੂਬਰ ਚ ਟਿਊਮਰ ਦਾ।
ਨਹੀਂ, ਫਿਰ ਤਾਂ ਤੁਸੀਂ ਪੀਜੀਆਈ ਜਾਣਦੇ ਹੋ ਸਾਰਾ ਕੁਝ।
ਨਹੀਂ ਜੀ, ਹੁਣ ਸਾਂਭ ਨਹੀਂ ਰਹੇ ਹੈਗੇ।
ਦੇਖੋ ਜੀ, ਕੈਂਸਰ ਦਾ ਆਪਰੇਸ਼ਨ ਕਿੱਥੇ ਕਰਾਇਆ ਸੀ?
ਉੱਥੇ ਹੀ ਕਰਾਇਆ ਜੀ, ਪੀਜੀਆਈ ਚ ਹੋਇਆ ਜੀ ਪੀ- ਅਕਤੂਬਰ ਚ। ਹੁਣ ਉਹਦੇ ਕੀਮੋ ਲੱਗੀਆਂ, ਬਿਮਾਰੀ ਜ਼ਿਆਦਾ ਵੱਧ ਗਈ ਹੈ ਜੀ।
ਦੇਖੋ, ਇਹਦਾ ਭੈਣੇ ਕੈਂਸਰ ਦਾ ਕੋਈ ਪੱਕਾ ਹੱਲ ਨਹੀਂ ਹੈਗਾ। ਜਿੰਨਾ ਚਿਰ ਇਹਦਾ ਇਲਾਜ ਹੁੰਦਾ ਓਨਾ ਚਿਰ ਤਾਂ ਡਾਕਟਰ ਹੱਥ ਪਾਉਂਦੇ ਨੇ, ਬਾਅਦ ਚ ਇਹਦਾ ਭੈਣੇ ਕੁਛ ਨਹੀਂ ਬਣਦਾ।
ਹਾਂਜੀ।
ਐਂਡ ਆ ਗਿਆ ਭੈਣੇ, ਫਿਰ ਮਾੜਾ ਜਿਹਾ ਸਮਝੋ, ਕਿਸੇ ਪ੍ਰਾਈਵੇਟ 'ਚ ਨਾ ਫਸਿਓ, ਕਿਉਂਕਿ ਅੰਤਮ ਸਮੇਂ ਕੈਂਸਰ 'ਚ ਲੁੱਟੇ ਹੁੰਦੀ ਆ, ਹੋਰ ਕੁਛ ਨਹੀਂ ਹੁੰਦਾ ਭੈਣੇ। ਕੈਂ- ਕੈਂਸਰ ਹੈਗਾ ਕਿੱਥੇ ਸੀ?
ਤੁਸੀਂ ਹੈਲਪ ਕਰ ਸਕਦੇ ਹੋ ਜੀ? ਢਿੱਡ ਵਿੱਚ ਤਾਂ ਜੀ ਉਹਨਾਂ ਦੇ ਟਿਊਮਰ ਬਣਿਆ।
ਪੇਟ ਕੈਂਸਰ ਦਾ ਦੁਨੀਆ ਤੇ ਇਲਾਜ ਨਹੀਂ ਭੈਣੇ। ਮੈਂ ਦੋ ਹਜ਼ਾਰ ਬੰਦਾ ਦੇਖ ਚੁੱਕਿਆ ਪੰਜ ਸਾਲਾਂ 'ਚ ਦਾਖਲ ਕਰਕੇ। ਜਾਂ ਤਾਂ ਕੋਈ ਇਲਾਜ ਹੈ ਦੱਸੋ, ਜੇ ਤਾਂ ਆਪਰੇਸ਼ਨ ਹੋਣ ਵਾਲਾ ਹੁੰਦਾ ਆਪਾਂ ਡਾਕਟਰਾਂ ਲਵੇ ਮਿਹਨਤ ਵੀ ਕਰੀਏ, ਧੱਕੇ ਵੀ ਖਾਈਏ। ਪੇਟ ਦੇ ਕੈਂਸਰ ਦਾ ਇੱਕ ਆਪਰੇਸ਼ਨ ਹੋ ਗਿਆ, ਉਦੋਂ ਬਾਅਦ ਚ ਕੀਮੋ ਲੱਗ ਗਈ, ਉਦੋਂ ਬਾਅਦ ਚ ਭੈਣੇ ਕੁਛ ਨਹੀਂ ਬਣਦਾ।
ਅੱਛਾ ਜੀ।
ਜਾਂ ਤਾਂ ਕੋਈ ਮੈਂ ਇਹ ਹੋਵੇ ਨਾ ਵੀ ਕੋਈ ਕੰਮ ਹੋਣ ਵਾਲਾ ਤਾਂ ਆਪਾਂ ਮਿਹਨਤ ਕਰੀਏ। ਇਹਦਾ ਦੋ ਕੁ ਸਾਲ ਦੀ ਪੀਰੀਅਡ ਹੁੰਦਾ। ਜਿਹੜਾ ਪੇਟ ਦਾ ਕੈਂਸਰ ਹੈ, ਇਹਦਾ ਇਲਾਜ ਕੋਈ ਇੰਨਾ ਕਾਮਯਾਬ ਨਹੀਂ, ਰੋਕਥਾਮ ਹੈ ਇਕੱਲੀ।
ਹਾਂਜੀ, ਹੁਣ ਉਹਦਾ ਪੇਟ ਬਹੁਤ ਬੜਾ ਫੁੱਲਿਆ ਹੋਇਆ ਜੀ, ਵੱਡਾ ਹੋ ਗਿਆ। ਹੁਣ ਉਹ ਡਾਕਟਰਾਂ ਦੋ ਵਾਰੀ ਪੀਜੀਆਈ ਲੈ ਕੇ ਗਏ ਆ, ਉਹ ਫਿਰ ਡੇਟ ਕਹਿ ਦਿੰਦੇ ਅਲਟਰਾਸਾਊਂਡ ਕਰਾਓ, ਅਲਟਰਾਸਾਊਂਡ ਡੇਟ ਲੰਬੀ ਪੈਂਦੀ।
ਭੈਣੇ, ਉਹ ਸਿਰਫ ਇਸੇ ਕਰਕੇ ਘੁਮਾਉਂਦੇ ਆ ਵੀ ਕਿਤੇ ਤੁਸੀਂ ਹੋਰ ਨਾ ਫਸ ਜਾਓ। ਹੁਣ ਤੁਸੀਂ ਪ੍ਰਾਈਵੇਟ ਤੋਂ ਬਚੋ। ਇਹ ਹੁਣ ਰੱਬ ਦੀ ਜਿਹੜੀ ਰਜ਼ਾ ਸੀਗੀ, ਉਹ ਕੁਛ ਹੋ ਗਿਆ।
ਹਾਂਜੀ।
ਜੇ ਤਾਂ ਭੈਣੇ ਮੇਰੇ ਵੱਸ ਦਾ ਰੋਗ ਹੁੰਦਾ, ਮੈਂ ਆਪਦੀ ਜਾਨ ਕੱਢ ਕੇ ਦੇ ਦਿੰਦਾ, ਪਰ ਮੈਨੂੰ ਪਤਾ ਵੀ ਕੈਂਸਰ, ਪੇਟ ਦਾ ਕੈਂਸਰ ਜਿਹਨੂੰ ਹੋ ਗਿਆ, ਉਹਦੇ ਕੋਲੇ ਛੇ ਮਹੀਨੇ ਤੋਂ ਸਾਲ ਤੱਕ ਦਾ ਸਮਾਂ ਹੁੰਦਾ।
ਅੱਛਾ ਜੀ।
ਪੇਟ ਦੇ ਕੈਂਸਰ ਦਾ ਇਲਾਜ ਅਜੇ ਦੁਨੀਆ 'ਤੇ ਰੋਕਥਾਮ ਵੀ ਪੂਰੀ ਨਹੀਂ ਵੀ ਦਸ ਸਾਲ ਬੰਦਾ ਕੱਢ ਜਾਵੇ। ਪੇਟ ਦੇ ਕੈਂਸਰ ਵਾਲਾ ਸਾਲ ਦੋ ਸਾਲ ਕੱਢਦਾ ਭੈਣੇ।
ਹਾਂਜੀ।
ਇੱਕ ਨਹੀਂ, ਹਜ਼ਾਰਾਂ ਪੇਸ਼ੈਂਟ ਦੇਖੇ ਨੇ ਭੈਣੇ ਮੈਂ, ਸਾਲ, ਛੇ ਮਹੀਨੇ, ਦੋ ਸਾਲ ਕੱਢਦੇ ਨੇ। ਮੈਂ ਮੈਂ ਤੁਹਾਡੇ ਨਾਲ ਆ, ਪਰ ਲੇਕਿਨ ਹੋਣਾ ਨਹੀਂ ਭੈਣੇ ਕੁਛ ਵੀ।
ਨਹੀਂ, ਫਿਰ ਹੁਣ ਜੇ ਬਹੁਤ ਦਰਦ ਬਹੁਤ ਜ਼ਿਆਦਾ ਹੁੰਦਾ ਹੈ ਜੀ ਕਿਆ?
ਉਹ ਫਿਰ ਉਹਦੀ ਉਹਦੀਆਂ ਦਵਾਈਆਂ ਨੇ ਜਿਹੜੀਆਂ, ਉਹ ਦਿਓ ਨਾ, ਜਿਹੜੀਆਂ ਦਰਦ ਰੋਕਦੀਆਂ ਨੇ। ਬਹੁਤ ਦਵਾਈਆਂ ਦਰਦ ਰੋਕਣ ਵਾਲੀਆਂ ਨੇ, ਟੀਕੇ ਲਵਾਓ।
ਟੀਕੇ ਲਵਾਉਂਦੇ ਆ ਜੀ ਦਰਦ ਵਾਲੇ, ਉਹ ਕੀਮੋ ਦੀ ਗੋਲੀ ਲਾਈ ਹੋਈ ਸੀ ਇਹਨਾਂ ਦੇ ਪੀਜੀਆਈ ਵਾਲੇ।
ਭੈਣੇ ਤੂੰ ਭੈਣੇ ਸਾਰੇ ਹੀ ਐਂ ਪਰੇਸ਼ਾਨ ਨੇ, ਹੱਲ ਹੈ ਨਹੀਂ ਭੈਣੇ, ਕੁਛ ਨਹੀਂ ਡਾਕਟਰਾਂ ਦੇ ਹੱਥ 'ਚ। ਜਦੋਂ ਪੇਟ ਭਾਰਾ ਹੋ ਜੇ ਕੈਂਸਰ ਨਾਲ, ਜਦੋਂ ਪੇਟ 'ਚ ਪਾਣੀ ਭਰ ਜਾਵੇ, ਕੈਂਸਰ ਫੈਲ ਜਾਵੇ ਪੇਟ 'ਚ, ਉਦੋਂ ਭੈਣੇ ਕੁਛ ਨਹੀਂ ਬਣਦਾ।
ਅੱਛਾ ਜੀ।
ਮੇਰੇ ਹੱਥ 'ਚ ਹੋਵੇ ਨਾ, ਮੈਂ ਇਹਨਾਂ ਨੂੰ ਹੋਣ ਨਾ ਦੇਵਾਂ ਲੋਕਾਂ ਨੂੰ ਕੈਂਸਰ, ਪਰ ਲੋਕ। ਦੱਸੋ ਜੀ, ਕੀ ਕਹਿੰਦੇ ਹੋ ਭੈਣ ਜੀ?
ਹਾਂਜੀ ਵੀਰ ਜੀ, ਅਸੀਂ ਤੁਹਾਡੀ ਫੇਸਬੁੱਕ ਤੇ ਵੀਡੀਓ ਦੇਖਦੇ ਹਾਂ, ਅਸੀਂ ਚੰਡੀਗੜ੍ਹ ਤੋਂ ਬੋਲ ਰਹੇ ਹਾਂ ਜੀ।
ਦੱਸੋ, ਫਟਾਫਟ ਦੱਸੋ ਕੀ ਕੰਮ ਹੈ ਜੀ?
ਹਾਂਜੀ, ਸਾਡਾ ਪੇਸ਼ੈਂਟ ਹੈ ਜੀ, ਉਹਨੂੰ ਕੈਂਸਰ ਹੈ ਜੀ ਮੁੰਡੇ ਨੂੰ।
ਨਹੀਂ, ਤੁਸੀਂ ਰਹਿੰਦੇ ਕਿੱਥੇ ਹੋ? ਕਿੱਥੇ ਤੋਂ ਗਏ ਹੋਏ ਹੋ?
ਨਹੀਂ, ਅਸੀਂ ਤਾਂ ਚੰਡੀਗੜ੍ਹ ਰਹਿੰਦੇ ਹਾਂ ਜੀ, ਉਹ ਮੁੰਡੇ ਦੇ ਇੱਧਰ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਰਹਿੰਦਾ ਸਾਡਾ ਰਿਸ਼ਤੇਦਾਰਾਂ ਦਾ ਮੁੰਡਾ ਹੈ ਜੀ।
ਨਹੀਂ, ਤੁਸੀਂ ਪੀ ਜੀ ਆਈ ਇਲਾਜ।